ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚਿਆ ਪਿੰਡ ਕੋਟ ਬੁੱਢਾ, ਤਹਿਸੀਲ ਪੱਟੀ, ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਵੀਰ ਲੱਖੇ ਦੇ ਕੋਲ ਆਇਆ ਦੋਸਤੋ। ਬਹੁਤ ਸਾਰੇ ਨਗ ਆਪਾਂ ਤੁਹਾਨੂੰ ਪਹਿਲਾਂ ਵੀ ਪਸ਼ੂ ਇਸ ਘਰੋਂ ਦਿਖਾਏ ਆ। ਰੂਟੀਨ ਦੇ ਵਿੱਚ ਵੀਰ ਕੰਮ ਕਰਦਾ, ਡੇਲੀ ਬੇਸ ਤੇ ਦੋਸਤੋ ਪਸ਼ੂ ਆਏ ਗਏ ਰਹਿੰਦੇ ਆ, ਨਵੇਂ ਪਸ਼ੂ ਆ ਜਾਂਦੇ ਆ। ਸੋ ਮੌਜੂਦਾ ਪਸ਼ੂ ਜਿਹੜੇ ਸੇਲ ਹੋ ਜਾਂਦੇ ਆ, ਠੀਕ ਆ ਜੀ। ਬਾਕੀ ਆਪਣਾ ਤਾਲਮੇਲ ਉਹ ਬਣਾ ਕੇ ਰੱਖ ਲਿਆ ਕਰੋ, ਆਏ ਨਵੇਂ ਪਸ਼ੂਆਂ ਦੀ ਡਿਟੇਲ ਆ ਉਹ ਸਮੇਂ-ਸਮੇਂ ਨਾਲ ਆਪਣੀ ਲੈਂਦੇ ਰਿਹਾ ਕਰੋ, ਠੀਕ ਆ ਜੀ। ਪਸ਼ੂ ਆਉਂਦੇ ਰਹਿੰਦੇ ਆ, ਵਪਾਰ ਦਾ ਕਿੱਤਾ ਵੀਰ ਦਾ। ਅੱਜ ਤਰੀਕ ਆਪਾਂ ਵੀਡੀਓ ਬਣਾ ਰਹੇ ਆ, ਤੁਸੀਂ ਨੋਟ ਕਰ ਲਓ, ਚੌਦਾਂ ਦਸੰਬਰ ਤੇ ਸਮਾਂ ਕੋਈ ਦੁਪਹਿਰ ਦੇ ਡੇਢ ਦੋ ਕੁ ਵਜੇ ਦਾ ਸਮਾਂ ਹੈ। ਇਸ ਵੀਡੀਓ ਦੇ ਵਿੱਚ ਦੋਸਤੋ ਪਸ਼ੂ ਟੋਟਲ ਆਪਾਂ ਤੁਹਾਨੂੰ ਛੇ ਦਿਖਾਉਣੇ ਆ। ਦੋ ਮੱਝਾਂ ਸੂਈਆਂ ਸਵਾਈਆਂ ਨੇ ਤੇ ਚਾਰ ਵਹਿੜਾਂ, ਜਿਨ੍ਹਾਂ ਦੇ ਵਿੱਚੋਂ ਦੋ ਸੂਈਆਂ ਨੇ ਵਹਿੜਾਂ ਤੇ ਦੋ ਗੱਭਣ ਤਿਆਰੀ ਦੇ ਵਿੱਚ ਆ। ਇਹ ਟੋਟਲ ਛੇ ਨਗ ਹੋਣਗੇ, ਠੀਕ ਆ ਜੀ। ਸੋ ਛੇਆਂ ਪਸ਼ੂਆਂ ਦੀ ਡਿਟੇਲ ਆਪਾਂ ਵੀਰ ਲੱਖੇ ਤੋਂ ਪੂਰੀ ਇਨਫੋਰਮੇਸ਼ਨ ਲੈ ਲਾਂਗੇ ਤੇ ਕੋਟ ਬੁੱਢੇ ਤੁਸੀਂ ਖਾਸ ਵਿਜ਼ਿਟ ਕਰਨੀ ਆ, ਠੀਕ ਆ ਜੀ। ਤੇ ਨਾਲ ਲੱਗਦਾ ਪਿੰਡ ਸੀਤੋ ਆ, ਠੀਕ ਆ ਜੀ। ਤੇ ਕੋਟ ਬੁੱਢਾ ਪਿੰਡ ਸਾਰੇ ਵੀਰਾਂ ਨੂੰ ਪਤਾ ਹੀ ਆ ਵੀ ਦੁੱਬਲੀ, ਚੀਮਾ, ਬਰਵਾਲਾ ਇੱਧਰ ਦੀ ਜਦੋਂ ਤੁਸੀਂ ਆਉਂਦੇ ਹੋ ਤੇ ਅੱਗੇ ਬਿਲਕੁਲ ਕੋਟ ਬੁੱਢਾ ਪਿੰਡ ਆ ਜਾਂਦਾ। ਸੋ ਨੇੜੇ ਬੰਨੇ ਵਾਲੇ ਵੀਰ ਜਿਹੜੇ ਮਾਝੇ ਏਰੀਆ ਤੋਂ ਬਿਲੋਂਗ ਕਰਦੇ, ਸਾਰੇ ਭਰਾਵਾਂ ਨੂੰ ਪਤਾ ਹੀ ਆ। ਤੇ ਬਾਕੀ ਜਿਹੜਾ ਕੋਈ ਮੇਰਾ ਵੀਰ ਮਾਲਵੇ ਵਾਲੀ ਸਾਈਡ ਤੋਂ ਚਾਹੇ ਦੁਆਬੇ ਵਾਲੀ ਸਾਈਡ ਤੋਂ ਤੁਸੀਂ ਸੰਪਰਕ ਕਰਦੇ ਹੋ ਤੇ ਬਿਲਕੁਲ ਹਰੀਕੇ ਪੱਤਣ ਤੋਂ ਵੀ ਤੁਸੀਂ ਜਿਹੜੀ ਵਿਜ਼ਿਟ ਆ ਵੱਡੇ ਸਭਰਾ ਥਾਣੀ ਸਿੱਧੀ ਪਿੰਡ ਦੁੱਬਲੀ ਆ ਜਾਓਗੇ ਤੇ ਦੁੱਬਲੀ ਤੋਂ ਅਗਲਾ ਪਿੰਡ ਨਾਲ ਹੀ ਕੋਟ ਬੁੱਢਾ ਪਿੰਡ ਆ। ਸੋ ਬਾਕੀ ਪਸ਼ੂ ਸਾਫ ਸੁਥਰੇ ਸੁਥਰੇ ਹੁੰਦੇ ਆ ਦੋਸਤੋ, ਇੱਥੇ ਆਣ ਕੇ ਤੁਸੀਂ ਆਪਣੀ ਨਰਕ ਪਰਖ ਤਸੱਲੀ ਆ ਦੋ ਡੰਗ ਚੋ ਕੇ ਕਰ ਸਕਦੇ ਹੋ। ਆਓ ਲੈ ਲੈਣੀ ਆ ਡਿਟੇਲ। ਸਭ ਤੋਂ ਪਹਿਲਾਂ ਵੀਰ ਲੱਖੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਵੀਰ ਜੀ?
ਬਹੁਤ ਵਧੀਆ ਭਾਜੀ, ਕਾਇਮ ਸੇ ਤਾਂ।
ਐ ਕਿਰਪਾ ਵੀਰ ਜੀ, ਸਭ ਕਿਰਪਾ, ਠੀਕ ਹੈ।
ਲੱਖੇ ਵੀਰ, ਮਾਲ ਹੋ ਗਿਆ ਆਪਾਂ ਨੂੰ ਕੋਈ ਦਸ ਪੰਦਰਾਂ ਕਦੇ ਨਹੀਂ ਹੋਏਗਾ ਵੀਡੀਓ ਪਾਈ ਨੂੰ।
ਆਹ ਪੰਦਰਾਂ ਕੁ ਦਿਨ ਹੋ ਹੀ ਗਏ ਵੀਰ ਜੀ, ਪਰ ਮੁੜ ਕੇ ਮਾਲ ਜੋੜਨ ਦੀ ਕੋਸ਼ਿਸ਼ ਕਰਦੇ ਕੰਮ ਚੱਲੀ ਗਿਆ ਇਸ ਤਰ੍ਹਾਂ।
ਆਹ ਵੀ ਦੋ ਚਾਰ ਪੰਜ ਨਗ ਇਸੇ ਤਰ੍ਹਾਂ ਆ ਜਾਂਦੇ ਆ, ਵਿਕ ਜਾਂਦੇ ਆ ਪਸ਼ੂ ਇਸੇ ਤਰ੍ਹਾਂ ਹੀ ਆ।
ਹਾਂਜੀ, ਨਾਲੋਂ ਨਾਲ ਤੁਰਿਆ ਜਾਂਦਾ। ਹਾਂਜੀ ਹਾਂਜੀ ਹਾਂਜੀ।
ਅੱਛਾ, ਅੱਜ ਆਪਾਂ ਟੋਟਲ ਛੇ ਐਨੀਮਲ ਦਿਖਾਉਣੇ ਆ ਜੀ।
ਆਪਣੇ ਕੋਲ ਚਾਰ ਗਾਈਆਂ ਜੀ ਤੇ ਦੋ ਮੱਝਾਂ ਵਾ, ਜਿਨ੍ਹਾਂ ਚ ਦੋ ਗਾਵਾਂ ਸੂਈਆਂ ਵਾ ਤਾਜ਼ੀਆਂ, ਇੱਕ ਤੇ ਤਾਜ਼ੀ ਸੂਈ ਆ ਪੰਜਾਂ ਛੇਆਂ ਦਿਨਾਂ ਦੀ, ਇੱਕ ਤਕਰੀਬਨ ਕੋਈ ਮਹੀਨੇ ਦੇ ਏੜ ਗੇੜ ਬੱਚਾ ਹੋ ਗਿਆ ਵੀਹਾਂ ਪੱਚੀਆਂ ਦਿਨਾਂ ਦਾ।
ਆ ਠੀਕ ਆ ਜੀ। ਆ ਠੀਕ ਆ, ਠੀਕ ਆ ਜੀ, ਠੀਕ ਆ, ਠੀਕ ਆ ਜੀ, ਠੀਕ ਆ।
ਹਾਂਜੀ,
ਲੈ ਵੀ ਇਹ ਸ਼ੁਰੂਆਤ ਵੀਰ ਕਿਹੜੇ ਪਾਸਿਓਂ ਕਰਦੇ ਜੇ?
ਇੱਥੋਂ ਕਰ ਲੈਂਦੇ ਡੱਬੀ ਵੈਸੇ ਜੀ।
ਆ ਜਾਓ। ਆਓ ਦੋਸਤੋ, ਇੱਕ ਡੱਬੀ ਰੰਗ ਪ੍ਰਿੰਟ ਦੇ ਵਿੱਚ ਆ ਤੁਸੀਂ ਵਹਿੜ ਦੇਖ ਰਹੇ ਜੇ, ਡੱਬੀ ਵਹਿੜ ਆ। ਇਹਨੂੰ ਅੱਜ ਇਹਨੂੰ ਹੋ ਗਿਆ ਵੀ ਪੰਜੀ ਦਿਨ
ਇਹਨੂੰ ਵੀਰ ਜੀ ਆਇਆ ਪੱਚੀਆਂ ਮਹੀਨੇ ਦਾ ਕੋਈ ਮੰਨ ਲਿਆ ਭਰਾ ਕੋਈ ਵੀ ਆ, ਬੱਚਾ ਨਾਲ ਇਹਦਾ।
ਬੱਚਾ।
ਹਾਂਜੀ,
ਲਓ ਜੀ, ਆਹ ਮਗਰ ਬੱਚਾ ਜੇ ਇਸ ਵਹਿੜ ਦਾ। ਮਹੀਨਾ ਕੋਈ ਵੀਰ ਮੰਨ ਕੇ ਸੌਦਾ ਤੁਸੀਂ ਕਰ ਸਕਦੇ ਜੇ। ਹੋਊਗੀ ਦੂਜਣ ਪਹਿਲਣ ਵੱਛੀ ਆ।
ਪਹਿਲਣ ਪਹਿਲਣ ਵੀਰ ਜੀ, ਪਹਿਲਣ ਵੱਛੀ।
ਤੇ ਦੁੱਧ ਵੀਰ ਕਿੰਨਾ ਕਿਤੇ ਥੱਲੇ?
ਦੁੱਧ ਵੀਰ ਜੀ ਫਿਲਹਾਲ ਥੱਲੇ ਬਾਰਾਂ ਕਿਲੋ ਆ, ਗਿਆਰਾਂ ਕਿਲੋ ਦੀ ਗਰੰਟੀ ਦੇ ਦਾਂਗੇ ਆਪਾਂ।
ਬਾਰਾਂ ਕਿਲੋ। ਠੀਕ ਆ ਜੀ, ਹੋਵੇ ਨਾ ਹੋਵੇ ਤਾਂ ਮਤਲਬ ਕਿ ਬਾਰਾਂ ਹੀ ਆ।
ਹਾਂਜੀ, ਹਾਂ ਬਾਰਾਂ ਵਾ
ਗਿਆਰਾਂ ਕਿਲੋ ਕੋਈ ਭਰਾ ਆਨਲਾਈਨ ਸੌਦਾ ਕਰਦਾ ਆਪਣਾ।
ਬਿਲਕੁਲ ਬਿਲਕੁਲ।
ਠੀਕ ਆ ਜੀ। ਲਓ ਦੋਸਤੋ, ਗਿਆਰਾਂ ਕੁ ਕਿਲੋ ਵੀਰ ਦੱਸ ਰਿਹਾ ਵੀ ਇਹਦੇ ਥੱਲੇ ਜਿਹੜਾ ਕੋਈ ਵੀਰ ਆਣ ਕੇ ਇੱਥੇ ਚੋਲੇ ਭਾਂਡੇ 'ਚ ਪੈਣ ਵਾਲਾ ਦੁੱਧ ਗਿਆਰਾਂ ਕਿਲੋ ਹੀ ਹੋਵੇ ਨਾ ਹੋਵੇ ਤਾਂ ਪਲੱਸ ਵੀ ਹੋ ਸਕਦਾ। ਤੇ ਫਿਲਹਾਲ ਉਹ ਤੁਸੀਂ ਇੱਥੇ ਆਣ ਕੇ ਆਪਣੀ ਦੋ ਡੰਗ ਚੋ ਕੇ ਤਸੱਲੀ ਕਰ ਸਕਦੇ ਜੀ। ਲਿਆਓ ਖੋਲ ਕੇ ਦਿਖਾ ਦਈਏ ਵੀਰ। ਆਹ ਦੇਖੋ ਜੀ, ਠੀਕ ਆ। ਸੋ ਕੱਦ ਉੱਚਾ ਇਸ ਵੈੜ ਦਾ, ਠੀਕ ਆ ਜੀ। ਹਾਈਟ ਜ਼ਰੂਰ ਆਪਾਂ ਇੱਕ ਵਾਰੀ ਮੈਂਸ਼ਨ ਕਰ ਦਿੰਦੇ ਆ ਤੁਹਾਨੂੰ, ਕੱਦ ਉੱਚਾ, ਵੱਡੇ ਕੱਦ ਕਾਠ ਦੇ ਵਿੱਚ ਆ। ਸੋ ਗਿਆਰਾਂ ਕੁ ਲੀਟਰ ਦੁੱਧ ਇਹਦੇ ਥੱਲੇ ਹੁਣ ਹਾਜ਼ਰ। ਵੱਛਾ ਮਗਰ ਆਪਾਂ ਤੁਹਾਨੂੰ ਦਿਖਾਤਾ ਨਾਲੋਂ ਨਾਲ ਹੀ, ਤਾਂ ਕਿ ਆਹ ਰੰਗ ਪ੍ਰਿੰਟ ਜੇ, ਠੀਕ ਆ ਜੀ, ਆਹ ਫੈਸ਼ਨ ਫੂਸ਼ਨ ਚ ਵੈੜ ਦਾ। ਤੇ ਥੱਲੇ ਲੇਵੇ ਦੀ ਤੁਹਾਨੂੰ ਨੇੜੇ ਤੋਂ ਫਿਰ ਆਪਾਂ ਦਿਖਾ ਦਿੰਦੇ ਆ ਵੀ ਸਾਫ਼ ਸੁਥਰੀ ਆ, ਠੀਕ ਆ ਜੀ। ਸੋ ਬਾਕੀ ਚਵਾਈ ਵਾਲਾ ਥਣ ਲੱਗਾ ਵੈੜ ਨੂੰ, ਕੋਈ ਦਿੱਕਤ ਨਹੀਂ ਆਉਂਦੀ ਕਿਸੇ ਭਰਾ ਨੂੰ ਵੀ ਚੋਣ ਦੇ ਵਿੱਚ। ਠੀਕ ਹੈ ਜੀ,
ਤੇ ਸੀਲ ਠੰਡੀ ਫੁੱਲ ਹੈ ਵੀਰ। ਬਾਕੀ ਆਪਾਂ ਹੋ ਸਕੇ ਧਾਰਾ ਮਰਾ ਦਾਂਗੇ, ਚਲੋ ਵੀਡੀਓ ਨਾ ਲੰਮੀ ਹੋਵੇ।
ਠੀਕ ਆ ਜੀ। ਆਹ
ਬਾਕੀ ਐ ਵਧੀਆ ਬੈਡ ਚੋਣ ਚਾਣ ਬਿਲਕੁਲ ਓਕੇ ਆ।
ਠੀਕ ਹੈ, ਠੀਕ ਹੈ।
ਇਹਦੇ ਵਿੱਚ ਨਾ ਨਿੱਕਾ ਜਿਹਾ ਇੱਕ ਫਾਲਟ ਵਾ, ਆਪਾਂ ਦੱਸਣਾ ਦੂਰੋਂ ਭਰਾ ਕੋਈ ਆਣ ਕੇ ਮੁੜ ਕੇ ਲਾਮਾ ਦਵੇ, ਆਪਾਂ ਉਹ ਨਹੀਂ ਕੰਮ ਕਰਨਾ।
ਹਾਂ ਹਾਂ
ਇਹਦੇ ਨਾਲ ਇੱਕ ਥਾਂ ਦੇ ਚ ਮਾੜਾ ਜਿਹਾ ਸਰੂ ਸਿਮ ਦਾ, ਉਹ ਲਾਸਟ ਤੇ ਆਣ ਕੇ ਇੱਕ ਦੋਵਾਂ ਧਾਰਾਂ ਦੇ ਵਿੱਚ ਮੰਨ ਲਾ ਜੇ ਹੱਥ ਜਿਹਾ ਗਿੱਲਾ ਅਣਜਾਣ ਬੰਦੇ ਨੂੰ ਸਮਝ ਨਹੀਂ ਲੱਗ।
ਅਗਲੇ ਥਣ ਦੇ ਨਾਲ
ਹਾਂਜੀ, ਬੈਕ ਸਾਈਡ ਪਰਲੀ ਸਾਈਡ ਦੇ ਨਾਲ ਉਲਟ ਬਣ ਸਕਲਾ ਤੇ ਮਾੜਾ ਜਿਹਾ ਸਿਮ ਦਾ ਮਗਰਲੀਆਂ ਧਾਰਾਂ ਜਾਣ ਕੇ ਚਵਾਈ ਬਿਲਕੁਲ ਓਕੇ, ਪਤਾ ਨਹੀਂ ਲੱਗਦਾ ਅਣਜਾਣ ਬੰਦੇ ਨੂੰ, ਪਰ ਆਪਾਂ ਆਪਣਾ ਦੱਸਣਾ ਫਰਜ਼ ਆ, ਕਿਉਂਕਿ ਇੱਥੇ ਅਗਲਾ ਘਰੇ ਖੜ ਕੇ ਲਾਮਾ ਦਵੇ, ਆਪਾਂ ਉਹ ਕੰਮ ਨਹੀਂ ਗਲਤ ਨਹੀਂ ਕਰਨਾ।
ਆ ਉਲਟ ਬਹਿਰੀ ਦਾ ਅਗਲਾ ਥਣ। ਠੀਕ ਆ, ਬਾਕੀ ਪੂਰੀ ਚਵਾਈ ਦੇ ਵਿੱਚ ਨਹੀਂ। ਠੀਕ ਆ ਜੀ, ਬਿਲਕੁਲ।
ਹਾਂਜੀ,
ਲਓ ਦੋਸਤੋ, ਤੁਹਾਨੂੰ ਵੀਰ ਨੇ ਗੱਲ ਨੋਟ ਕਰਾਈ ਦਿੱਤੀ ਆ, ਉਲਟ ਬਹਿਣੀ ਅਗਲਾ ਥਣ, ਉਹਦੇ ਨਾਲ ਜਿਹੜਾ ਮਾੜਾ ਇੱਕ ਸਰੂ ਲੱਗਾ, ਠੀਕ ਹੈ ਜੀ, ਤੇ ਉਹ ਮੁੱਠੀ ਦੇ ਵਿੱਚ ਜਦੋਂ ਅਖੀਰਲੀਆਂ ਧਾਰਾਂ ਖਤਮ ਹੁੰਦਾ ਉਦੋਂ ਸਿਮਦਾ ਮਾੜਾ ਜਿਹਾ, ਤੁਹਾਨੂੰ ਨੋਟ ਕਰਾ ਦਿੱਤਾ।
ਜੋ ਦੁੱਧ ਘਟ ਜਾਂਦਾ ਉਦੋਂ ਸਿਮ ਦਾ ਉਤਰਾ ਪਹਿਲਾਂ ਨਹੀਂ ਪਤਾ ਲੱਗਦਾ ਬਿਲਕੁਲ ਕੋਈ ਵੀ, ਐ ਚਵਾਈ ਵਧੀਆ ਬੈਠਦੀ ਆਪਾਂ ਨੂੰ ਕੋਈ ਪਤਾ ਨਹੀਂ ਲੱਗਦਾ।
ਠੀਕ ਆ ਜੀ, ਜਦੋਂ ਫੁੱਲ ਪ੍ਰੈਸ਼ਰ ਹੁੰਦਾ ਉਦੋਂ ਨਹੀਂ ਕੋਈ ਪਤਾ ਲੱਗਦਾ।
ਲਾਸਟ ਵਾਲੀਆਂ ਇੱਕ ਦੋਵਾਂ ਧਾਰਾਂ 'ਚ ਜੇ ਬਹੁਤਾ ਬੰਦਾ ਧਿਆਨ ਦੇਵੇ ਤੇ ਫਿਰ ਵਾਲਕ ਜਿੰਨੀ ਧਾਰ ਦਾ ਪਤਾ ਲੱਗਦਾ, ਇੱਕ ਦੋ ਧਾਰਾਂ ਆਉਂਦੀਆਂ।
ਠੀਕ ਆ, ਇਹਦਾ ਮੁੱਲ ਕੀ ਰਹੂਗਾ ਅੱਜ, ਦਵਾਂਗੇ ਕਿੰਨੇ ਦੀ?
ਇਹ ਵੀਰ ਜੀ ਮੁੱਲ ਵੈੜ ਜੇ ਤੇ ਤਾਜੀ ਸੂਈ ਨਹੀਂ ਫਿਰ ਸੱਠ ਸੱਤਰ ਹਜ਼ਾਰ ਦੀ, ਹੁਣ ਆਪਾਂ ਚਾਲੀ ਹਜ਼ਾਰ ਚ ਦੋ ਛੱਡ ਦਿੰਦੇ, ਤਿੰਨ ਹੀ ਛੱਡ ਦਿੰਦੇ, ਸੈਂਤੀ ਹਜ਼ਾਰ ਦੀ ਵੈੜ ਦੇ ਦਾਂਗੇ।
ਹਾਂ ਹਾਂ ਸੈਂਤੀ ਦੀ।
ਹਾਂਜੀ,
ਹੂੰ ਲਓ ਵੀ ਅੱਜ ਦੋਸਤੋ ਸੈਂਤੀ ਹਜ਼ਾਰ ਦੀ ਤੁਹਾਨੂੰ ਮਿਲ ਜੂਗੀ, ਠੀਕ ਆ ਜੀ। ਤੇ ਡਿਮਾਂਡ ਚਾਹੇ ਚਾਲੀ ਬਿਆਲੀ ਕੁਛ ਵੀ ਆ, ਸੈਂਤੀ ਹਜ਼ਾਰ ਦੀ ਲੈ ਦੇ ਆ। ਵੱਛਾ ਮਗਰ ਆ ਇਹਦਾ, ਠੀਕ ਆ ਜੀ। ਉਹ ਬੱਚਾ ਤੁਹਾਨੂੰ ਇੱਕ ਵਾਰੀ ਆਪਾਂ ਫੇਰ ਦਿਖਾ ਦਿੰਦੇ ਆ ਲਾਗੇ ਤੋਂ, ਆ ਕਰੋ ਚੈੱਕ।
ਕਿਸੇ ਦਾ ਕੰਮ ਰਹਿ ਜੇ ਮੁੜ ਕੇ ਉਹਦਾ ਬੱਚਾ ਉਹਦੇ ਲਾਗੇ ਕਰ ਦਈਏ।
ਠੀਕ ਆ, ਠੀਕ ਆ। ਵੱਛੀ ਇਹਦੀ ਆ?
ਇਹ ਬੱਚਾ ਇਹਦਾ ਵਾ, ਦੋਵਾਂ ਦੇ ਬੱਚੇ ਹੀ ਆ।
ਅੱਛਾ, ਦੋ ਦੇ ਬੱਚੇ ਆ।
ਹਾਂਜੀ ਹਾਂਜੀ,
ਲਓ ਵੀ ਇੱਕ ਸਾਈਡ ਨੰਬਰ ਤੇ ਇਧਰ ਤੁਹਾਨੂੰ ਦਿਖਾ ਦਿੰਦੇ, ਠੀਕ ਆ ਜੀ। ਰੰਗ ਬਿਲਕੁਲ ਬਲੈਕ, ਕੱਦ ਆਹ ਵੈੜ ਦਾ ਵੀ ਉੱਚਾ, ਠੀਕ ਆ ਜੀ, ਵੱਡੇ ਕੱਦ ਦੇ ਵਿੱਚ ਆ। ਤੇ ਇਹਦਾ ਵੀਰ ਸੂਬਾ ਕਿਵੇਂ ਆ?
ਇਹ ਵੀ ਇਹਦੀ ਦੂਜੇ ਸੂਏ ਵੈੜ ਆ ਵੀ।
ਦੂਜੇ ਸੂਬੇ ਦੀ ਆ।
ਹਾਂਜੀ ਹਾਂਜੀ,
ਇਹ ਦਿਨਾਂ 'ਚ ਹੀ ਆ, ਕਿੰਨੇ ਕੁ ਦਿਨਾਂ ਦੀ ਆ?
ਇਹ ਵੀਰ ਜੀ ਅੱਜ ਸੱਤ ਅੱਠ ਦਿਨ ਹੋ ਗਏ ਬੱਚੀ ਨੂੰ ਵੈੜ ਨੂੰ।
ਅੱਠ ਸੱਤ ਕੁ ਦਿਨ ਹੋ ਗਏ ਆ।
ਹਾਂਜੀ ਹਾਂਜੀ,
ਲਓ ਵੀ ਅੱਠ ਸੱਤ ਕੁ ਦਿਨ ਦਾ ਸਮਾਂ ਹੋ ਗਿਆ ਦੋਸਤੋ ਇਸ ਵੈੜ ਨੂੰ ਸੂਈ ਨੂੰ, ਤੇ ਸੂਆ ਦੂਜਾ। ਇਧਰੋਂ ਇੱਕ ਵਾਰੀ ਆਪਾਂ ਤੁਹਾਨੂੰ ਥਣ ਦਿਖਾ ਦਈਏ ਲਾਗੇ ਤੋਂ। ਕਿੰਨੇ ਕੁ ਦੁੱਧ ਦੇ ਵਿੱਚ ਚੱਲਣ ਦੀ ਆ?
ਇਹ ਵੀਰ ਜਾਤ ਬਰੀਡ ਚੰਗੀ, ਅੱਜ ਹੁਣ ਪੰਦਰਾਂ ਲੀਟਰ ਦੁੱਧ ਦੇ ਥੱਲੇ ਪੂਰਾ ਲੀਟਰ ਵਾਲਾ ਵਾ।
ਪੰਦਰਾਂ ਲੀਟਰ।
ਹਾਂਜੀ, ਬੇਸ਼ੱਕ ਕੋਈ ਆਪਣੇ ਗਰੰਟੀ ਲੈ ਜੇ, ਗਰੰਟੀ ਬਿਲਕੁਲ ਖਾਣੀ ਚੌਦਾਂ ਲੀਟਰ ਦੀ ਦੇ ਦਾਂਗੇ ਫੁੱਲ ਠੰਡਾ ਕਰਕੇ।
ਅੱਛਾ ਜੀ, ਠੀਕ ਆ, ਠੀਕ ਆ ਜੀ।
ਹਾਂਜੀ, ਪੰਦਰਾਂ ਕਿਲੋ ਤੇ ਚੱਲਣ ਡਈ ਉਹਨੇ ਕਰਮ ਵਾਲੀ।
ਲਓ ਵੀ ਇਹ ਪੰਦਰਾਂ ਲੀਟਰ ਤੇ ਦੋਸਤੋ ਇਹ ਚੱਲਣ ਦੀ ਆ। ਦਿਨ ਕਿੰਨੇ ਦੱਸਿਆ?
ਇਹਨੂੰ ਵੀ ਸੱਤ ਅੱਠ ਦਿਨ ਹੋ ਗਿਆ ਅੱਜ।
ਹਫ਼ਤਾ ਕੁ ਹੋ ਗਿਆ, ਹਫ਼ਤਾ ਕੁ ਹੋ ਗਿਆ।
ਹਾਂਜੀ, ਮੈਲੇ ਤੇ ਨਹੀਂ ਜਾਈ, ਮੈਲਾ ਮਾਰ ਕੇ ਵਾਜੂ ਵਰਦ ਨੂੰ।
ਠੀਕ ਆ ਜੀ।
ਹਾਂਜੀ,
ਲਓ ਵੀ ਹਫ਼ਤੇ ਦੀ ਸੂਈ ਆ, ਠੀਕ ਆ ਜੀ। ਤੇ ਦੁੱਧ ਪੰਦਰਾਂ ਲੀਟਰ ਤੋਂ ਸਟਾਰਟਿੰਗ ਹੋਈ ਆ। ਬਾਕੀ ਥਣ ਥੁਣ ਤੁਸੀਂ ਕਰੋ ਚੈੱਕ, ਨੋਕ ਵਾਲਾ ਥਣ ਤੇ ਪੂਰਾ ਹੱਥੀ ਮੁੱਠੀ ਵਾਲਾ। ਆਹ ਦੇਖੋ,
ਡਾਕੇ ਵਿਖਾ ਦੇ ਸੇ ਐ ਜਾ ਬੂਥੀ ਬਾਥੀ ਵਿਖਾ ਦੇ।
ਆਹ ਰੋਕ ਲਿਆ ਜੀ। ਹਾਂ
ਚਵਾਈ ਇੱਕ ਨੰਬਰ ਹੈ ਵੈੜ ਦੀ ਇਹਦੀ, ਮੋਗਾ ਲੱਗਾ ਵਾ ਬਿਲਕੁਲ, ਭੋਰਾ ਵੀ ਨਹੀਂ ਜੀ।
ਠੀਕ ਆ, ਮਤਲਬ ਕਿ ਕੋਈ ਮੁਸ਼ਕਲ ਨਹੀਂ ਗੀ, ਬਾਕੀ ਚਵਾ ਇੱਕ ਨੰਬਰ। ਹੂੰ ਆਹ ਦੇਖੋ। ਲਓ ਦੋਸਤੋ, ਵੈਸੇ ਹਵਾਨਾ ਮੁਨਾ ਜਿੰਨਾ ਵੀ ਆ ਪੂਰਾ ਸਫਾਈ ਦੇ ਵਿੱਚ, ਬਾਕੀ ਚਵਾਈ ਵਾਲਾ ਥਣ ਲੱਗਾ ਵੀ ਇਹ ਉਹ ਦਿੱਕਤ ਨਹੀਂ ਹੈਗੀ ਕਿ ਛੋਟਾ ਥਣ ਨਹੀਂਗਾ, ਚਵਾਈ ਵਾਲਾ ਥਣ ਆ।
ਵੈੜ ਵੱਡੀ ਆ, ਜਾਤ ਬਰੀਡ ਵਾਲੀ ਆ,
ਠੀਕ ਆ ਜੀ। ਬਾਕੀ ਅੱਛਾ ਵੀਰ, ਪੰਦਰਾਂ ਕਿਲੋ ਇਹਦੇ ਥੱਲੇ ਚਲੋ ਦੁੱਧ ਤਿਆਰ ਦੁੱਧ, ਇਹ ਅੱਜ ਕਿੰਨੇ ਦੀ ਹੁੰਦੀ ਆ ਲਾਸਟ ਤੋਂ ਲਾਸਟ?
ਤਿਆਰ ਬਰ ਤਿਆਰ ਆ ਜੀ। ਹਾਂਜੀ, ਇਹ ਵੀਰ ਜੀ ਪੰਤਾਲੀ ਦੀ ਦੇ ਦਈਏ, ਦੋ ਛੱਡ ਦੇ ਵਿੱਚੋਂ ਤਰਤਾਲੀ ਦੀ ਦੇ ਦਈਏ, ਬਤਾਲੀ ਦੀ ਦੇ ਦਈਏ ਅੱਜ।
ਤਰਤਾਲੀ ਦੀ,
ਹਾਂਜੀ, ਐਂਡ ਤੋਂ ਐਂਡ ਹੀ ਹੋ ਗਿਆ।
ਐਂਡ ਤੋਂ ਐਂਡ ਹੀ ਹੋ ਗਿਆ ਕੰਮ।
ਹਾਂਜੀ,
ਲਓ ਵੀ ਇਹ ਬਿਆਲੀ ਹਜ਼ਾਰ ਦੀ ਦੋਸਤੋ ਵੀਰਾਂ ਦਾ ਵੀ ਦੇ ਦਿਆਂਗੇ ਆਪਾਂ, ਠੀਕ ਆ ਜੀ।
ਚਾਲੀ ਦੀ ਕਰ ਦੋ, ਫਿਰ ਆਪਣਾ ਫਰਕ ਵੀ ਨਾ ਰਹੇ।
ਹੈ
ਚਾਲੀ ਦੀ ਰੱਖੋ, ਐਂਡ ਹੀ ਕਰਤਾ ਚਾਲੀ ਹਜ਼ਾਰ ਦੀ ਐਂਡ ਤੋਂ ਐਂਡ ਗਿਆ।
ਐਂਡ ਤੋਂ ਐਂਡ ਹੀ ਹੋ ਗਿਆ ਹੁਣ, ਹੋ ਗਿਆ ਐਂਡ ਤੋਂ ਐਂਡ।
ਇੱਥੇ ਨਾ ਕੋਈ ਭਰਾ ਆਣ ਕੇ ਤੰਗ ਕਰੇ, ਚਾਲੀ ਹਜ਼ਾਰ ਦੀ ਵੈੜ ਦੇ ਦਾਂਗੇ, ਪੰਦਰਾਂ ਲੀਟਰ ਵਾਲੀ ਵੈੜ ਜੇ ਅੱਜ ਅੱਜ ਮੌਕੇ ਦੇ।
ਹੂੰ ਠੀਕ ਆ, ਠੀਕ ਆ। ਲਓ ਦੋਸਤੋ, ਅੱਜ ਜਿਹੜਾ ਮੌਕੇ ਤੇ ਦੁੱਧ ਆ ਉਹ ਆਪਾਂ ਤੁਹਾਨੂੰ ਨੋਟ ਕਰਾਤਾ ਪੰਦਰਾਂ ਲੀਟਰ, ਤੇ ਮੇਰਾ ਭਰਾ ਜਿੱਦਾਂ ਮਰਜ਼ੀ ਭਰਾ ਭਰਾ ਕੇ ਆਪਣੀ ਤਸੱਲੀ ਕਰੀ ਚੱਲੋ। ਤੇ ਚਾਲੀ ਹਜ਼ਾਰ ਦੀ ਹੋਣੀ ਜੇ ਲਾਸਟ ਤੋਂ ਲਾਸਟ। ਇੱਕ ਰੰਗ ਜੇ ਬਿਲਕੁਲ ਬਲੈਕ, ਠੀਕ ਹੈ ਜੀ, ਤੇ ਕੱਦ ਵੱਡਾ, ਕੱਦ ਵੱਡਾ। ਬਾਕੀ ਥਣ ਆਪਾਂ ਤੁਹਾਨੂੰ ਪ੍ਰੋਪਰ ਦਿਖਾਤੇ, ਥਣ ਹੱਥੀ ਮੁੱਠੀ ਵਾਲਾ ਥਣ, ਵਛਾ ਮਗਰ ਆ ਇਸ ਵੈੜ ਦੇ। ਇੱਧਰ ਆਪਣੇ ਵੀਰ ਲੱਖੇ ਵੀਰ, ਇੱਧਰ ਆਪਣੇ ਕੋਲ ਤੀਜੇ ਨੰਬਰ ਤੇ ਆ ਖੜੀ ਹੈ, ਇਹ ਗੱਭਣ ਆ ਗਈ ਆ।
ਤੀਜੇ ਨੰਬਰ ਦੂਜੇ ਸੂਏ ਵੈੜ ਹੈ ਵੀਰ ਜੀ, ਗੱਬਣ ਵੀਰ ਜੀ। ਹਾਂਜੀ,
ਲਓ ਜੀ, ਇਹ ਗੱਭਣ ਨਾਗਾ, ਠੀਕ ਹੈ ਜੀ, ਦੂਜਾ ਸੂਆ ਇਸ ਵੈੜ ਨੇ ਸੂਣਾ।
ਜਰਸੀ ਦਾ ਕਰੋਸ ਜਿਹਾ ਅੰਗ ਰੱਖਦੀ ਆ।
ਸੋ ਕ੍ਰੋਸ ਅੰਗ ਦੇ ਵਿੱਚ ਆ, ਠੀਕ ਹੈ ਜੀ, ਕ੍ਰੋਸ ਅੰਗ ਦੇ ਵਿੱਚ ਆ।
ਹਾਂਜੀ,
ਸੋ ਲਾਹੇ ਬਣਾਏ ਪਈ ਆ, ਬਾਕੀ ਵੱਟ ਪੁੱਟ ਕਾਫੀ ਢਿੱਲਾ ਢੁੱਲਾ ਕਾਫੀ ਆ ਲੇਵੇ 'ਚ।
ਇਹ ਕੱਢੂਗੀ ਜੀ, ਦੋ ਤਿੰਨ ਦਿਨ ਲੈ ਜਾਊਗੀ ਵੈੜ, ਉਹ ਤਰ੍ਹਾਂ ਤਿਆਰ ਹੋ ਗਈ ਵੈੜ ਪੂਰੀ।
ਠੀਕ ਹੈ ਜੀ,
ਹਾਂਜੀ, ਦੋ ਦੋ ਦਿਨ ਖੜ ਸਕਦੀ ਵੈੜ।
ਲੈ ਜੂਗੀ ਦੋ ਦੋ ਚਾਰ ਦਾ ਆਰਾਮ ਨਾਲ ਲੈਂਦੀ ਹੈ ਜੀ।
ਹਾਂਜੀ ਹਾਂਜੀ, ਬਣੂਗੀ ਪੂਰੀ ਵੈੜ ਜੇ
ਹਾਂ ਲਓ ਵੀ, ਠੀਕ ਹੈ ਜੀ। ਸੋ ਦੋ ਚਾਰ ਕੁ ਦਿਨ ਦਾ ਜੇ ਸਮਾਂ ਪੈਂਡਿੰਗ। ਆਹ ਲਓ ਜੀ, ਆਹ ਵੇਖੋ ਜੀ। ਸੋ ਕ੍ਰੋਸ ਅੰਗ ਦੇ ਵਿੱਚ ਆ, ਠੀਕ ਹੈ ਜੀ, ਕ੍ਰੋਸ ਇਹ ਵੈੜ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਬਾਕੀ ਤਿੱਪਣ ਤੁੱਪਣ ਐਨ ਭੂਰ ਰਿਹਾ ਤਾਂ ਬਿਲਕੁਲ।
ਐ ਬਿਲਕੁਲ ਵੀ ਬਿਲਕੁਲ ਐ ਓਕੇ ਆ।
ਤੇ ਬਾਕੀ ਮੇਰੇ ਭਰਾਵੋ ਇੱਥੇ ਆਣ ਕੇ ਤੁਸੀਂ ਵੀ ਸੌਦਾ ਆਪਣਾ ਸੌਦਾ ਕਰਨ ਤੋਂ ਪਹਿਲਾਂ ਤਸੱਲੀ ਤਾਂ ਕਰ ਹੀ ਲੈਣੀ ਹੁੰਦੀ ਹੈ, ਆਪਣਾ ਸਾਈ ਬਿਆਨਾ ਕਰੋ, ਤਸੱਲੀ ਕਰ ਲਓ, ਠੀਕ ਹੈ ਜੀ। ਕਿਉਂਕਿ ਬਹੁਤੇ ਵੀਰ ਕਈ ਵਾਰ ਡਿਪੈਂਡ ਰਹਿ ਜਾਂਦੇ ਆ ਵੀ ਚੈਨਲ ਦੇ ਉੱਪਰ ਡਿਪੈਂਡ ਰਹਿ ਜਾਂਦੇ ਆ। ਚਲੋ ਉਹ ਵੀ ਗੱਲ ਠੀਕ ਹੈ ਕਈਆਂ ਭਰਾਵਾਂ ਦੀ, ਪਰ ਜਦੋਂ ਆਪਾਂ ਆਪਣੀ ਨਰਕ ਪਰਖ ਆਪਣੀ ਤਸੱਲੀ ਆਪ ਕਰ ਲੈਂਦੇ ਆ, ਉਸ ਤੋਂ ਬਾਅਦ ਕੋਈ ਸ਼ੱਕ ਜਾਂ ਕੋਈ ਕਿੰਤੂ ਪਰੰਤੂ ਵਾਲੀ ਗੱਲ ਨਹੀਂ ਰਹਿ ਰਹਿ ਜਾਂਦੀ ਬਾਅਦ ਵਿੱਚ। ਸੋ ਵੱਛੀ ਚੰਗੀ ਹੈ, ਬਾਕੀ ਥਣ ਥੁਣੇ ਦਾ ਪੂਰਾ ਹੱਥੀ ਚਵਾਈ ਵਾਲਾ ਵੀ, ਉਹ ਕੋਈ ਦਿੱਕਤ ਨਹੀਂ ਆਊਗੀ ਕਿਸੇ ਭਰਾ ਨੂੰ ਵੀ, ਮੁੱਠੀ ਵਾਲਾ ਥਣ ਪੂਰਾ। ਤੇ ਢਿੱਲ ਬਹੁਤ ਜ਼ਿਆਦੀ ਹੈ ਵੀ ਦੋ ਲੈ ਜੇ ਚਾਰ ਲੈ ਜੇ, ਦਿਨ ਇੰਨੇ ਕੁ ਲੈਂਦੀ ਆ ਜੇ।
ਦੋ ਤਿੰਨਾਂ ਦਿਨਾਂ ਤੱਕ ਚੌਵਾਂ ਤੱਕ ਸੂਹ ਪਊਗੀ ਵੈੜ, ਤਿਆਰ ਆ।
ਹਾਂ
ਬਾਕੀ ਚੰਗੇ ਦੁੱਧ ਦਾ ਰਿਕਾਰਡ ਮਾਲਕਾਂ ਦੱਸਿਆ ਵੀ ਪਹਿਲਾਂ ਦਾ ਹੀ ਚੌਦਾਂ ਪੰਦਰਾਂ ਕਿਲੋ ਚੋਇਆ ਵਾ, ਤੇ ਜੇ ਕੋਈ ਚੰਗੀ ਭਰਾ ਸੇਵਾ ਕਰ ਲੇ ਤੇ ਭਾਵੇਂ ਦਸ ਕਿਲੋ ਡੰਗ ਦਾ ਕੀ ਆਂਦਾ ਇਹਨੂੰ ਵੱਛੀ ਨੂੰ, ਵੀਹ ਕਿਲੋ ਦੁੱਧ ਵੀ ਚਵਾ ਸਕਦੀ, ਪਰ ਆਪਾਂ ਜ਼ਿਆਦਾ ਗਰੰਟੀ ਨਹੀਂ ਕੋਈ ਦਿੰਦੇ, ਇਹ ਸਾਂਭ ਤੇ ਆ।
ਹੂੰ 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 ਹੂੰ।
ਹਾਂਜੀ,
ਅੱਛਾ, ਇਹਦਾ ਵੀਰ ਕੀ ਕਰਾਂਗੇ, ਮੁੱਲ ਕੀ ਰਹੂਗਾ?
ਇਹਦਾ ਮੁੱਲ ਵੀਰ ਜੀ ਨਾ ਪੰਜਾਹ ਦੇ ਨਾ ਪਚਵੰਜਾ, ਪੰਤਾਲੀ ਹਜ਼ਾਰ ਦੀ ਵੀਰ ਦੇ ਦਾਂਗੇ।
ਪੰਤਾਲੀ ਦੀ।
ਦੋ ਛੱਡ ਕੇ ਤਰਤਾਲੀ ਦੀ, ਬਤਾਲੀ ਦੀ ਦੇ ਦਾਂਗੇ ਵੀ, ਬਤਾਲੀ ਦੀ ਹੋ ਜੂਗੀ ਵੀਰ।
ਇਹ ਬਤਾਲੀ ਦੀ ਹੋ ਜੂਗੀ। ਠੀਕ ਆ ਬਾਈ।
ਹਾਂਜੀ
ਲਓ ਵੀ ਇਹ ਬਤਾਲੀ ਹਜ਼ਾਰ ਦੀ ਮਿਲ ਜੂਗੀ ਅੱਜ ਜਿਹੜਾ ਰੇਟ ਆ, ਠੀਕ ਆ ਜੀ। ਚਲੋ ਕਿਸੇ ਭਰਾ ਨੇ ਗਾ ਸਾਂਭਣੀ ਆ, ਸਮਾਉਣੀ ਆ ਕੋਈ, ਚਲੋ ਸੌ ਕੋਈ ਸਮਾਂ ਲੱਗਦਾ ਚੀਜ਼ ਦੇ ਉੱਪਰ, ਕੋਈ ਦੋ ਚਾਰ ਦਿਨ ਲੱਗਦੇ, ਖੇਚਲ ਆਉਂਦੀ ਆ।
ਹਾਂਜੀ ਹਾਂਜੀ ਹਾਂਜੀ।
ਤੇ ਅੱਜ ਬਤਾਲੀ ਹਜ਼ਾਰ ਦੀ ਤੁਹਾਨੂੰ ਮਿਲ ਜੂਗੀ। ਬਾਕੀ ਵੈੜ ਇਹ ਵੀ ਚੰਗੀ ਆ, ਸਾਫ ਸੁਥਰੀ ਆ। ਬਾਕੀ ਜਿੰਨਾ ਕਿ ਤੁਹਾਨੂੰ ਆਪਾਂ ਹਵਾਨਾ ਲੇਵਾ ਦਿਖਾਇਆ ਆ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਠੀਕ ਆ, ਇੱਧਰ ਆ ਵੀ ਆਪਣੇ ਕੋਲ ਗੱਭਣ ਆ ਗਈ ਹੈ ਜੀ,
ਆ ਇਹ ਗੱਭਣ ਆ ਗਈ ਵੀਰ ਜੀ, ਇਹ ਸਾਹੀਵਾਲ ਦਾ ਕਰਾਓ ਸਿਆ ਬੈਠ।
ਵੀ ਸਾਹੀਵਾਲ ਕ੍ਰੋਸ ਅੰਗ ਚ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ। ਬਾਕੀ ਇਹ ਵੀ ਚੱਡਾ ਚੁੱਡਾ ਮੈਨੂੰ ਲੱਗਦਾ ਕਿ ਉਹ ਢੋਲ ਬੰਨਣ ਵਾਲੀ ਗੱਲ ਹੀ ਆ
ਇਹ ਇਹ ਵੀ ਇਹ ਵੀ ਚੰਗੇ ਰਿਕਾਰਡ ਤੇ ਬੰਦਾ ਦੱਸਿਆ ਵੀ ਮੱਝਾਂ ਵਾਲੀ ਫੈਂਟ ਦੇ ਪੰਦਰਾਂ ਸੋਲਾਂ ਕਿਲੋ ਦੁੱਧ ਦਿੰਦੀ ਰਹੀ ਆ।
ਵੀ ਇਹਨਾਂ ਗਾਵਾਂ ਦਾ ਵੈਸੇ ਵੀ ਚਲੋ ਦੁੱਧ ਸੰਘਣਾ ਹੀ ਹੁੰਦਾ।
ਹਾਂਜੀ ਹਾਂਜੀ। ਤੇ ਜੇ ਸੂਏ ਵੈੜ ਨੇ ਸੂਣਾ ਇਹਨੇ ਐਤਕੀ।
ਤੀਜਾ ਸੂਆ।
ਹਾਂਜੀ। ਤੇ ਬਾਕੀ ਇਹ ਇਹ ਵੀ ਲੈ ਜੂਗੀ ਹਫਤਾ ਆਰਾਮ ਨਾਲ ਲੈ ਜੂਗੀ, ਵੀ ਬਹਿਣ ਤੋਂ ਆਤਰ ਹੋ ਜੂਗੀ ਜਿਵੇਂ ਵੈੜ ਨੇ ਸੂਣਾ।
ਠੀਕ ਆ, ਹਜੇ ਵੀ ਤਕਰੀਬਨ ਹਫਤਾ ਖੰਡ ਜੇ ਨਾ ਨਾਮੋ ਨਾਮ ਨਹੀਂ ਹੈਗਾ ਕੋਈ। ਹਾਂ ਹਾਂ ਹਾਂ। ਲਓ ਦੋਸਤੋ, ਇੱਕ ਹਫਤਾ ਜੇ ਸਮਾਂ ਇਹਦਾ ਵੀ ਬਾਕੀ ਆ ਸੂਣ ਦਾ, ਤੇ ਤੀਜਾ ਕੁ ਸੂਆ ਇਹ ਵੈੜ ਦੇ ਸੂਣਾ। ਤੇ ਸਾਹੀਵਾਲ ਤੁਸੀਂ ਵੇਖ ਸਕਦੇ ਵੀ ਕ੍ਰੋਸ ਅੰਗ ਦੇ ਵਿੱਚ ਆ, ਬਿਲਕੁਲ ਲਾਲ ਤੇ ਵਾਈਟ ਜਿਹੜੇ ਡੱਬ ਆਹ ਦੇਖੋ ਜੀ। ਸੋ ਸਮਾਂ ਹੀ ਹੈ ਤਕਰੀਬਨ ਹਫਤਾ, ਘੱਟੋ ਘੱਟ ਵੀ ਹਫਤਾ ਲੈ ਜਾਊਗੀ ਆਰਾਮ ਨਾਲ, ਠੀਕ ਆ। ਭਰਤੀ ਭੁਰਤੀ ਪਈ ਆ ਥੱਲਿਓਂ ਕਾਫੀ, ਝੋਲਾ ਝਾਲਾ ਬਹੁਤ ਜ਼ਿਆਦਾ। ਹਾਂ, ਇੱਕ ਵਾਰੀ ਇੱਕ ਵਾਰੀ ਹੌਲੀ ਇਹਨੂੰ ਕੋ ਘੁਮਾਇਓ ਜੀ, ਇਹਨੂੰ ਘੁਮਾ ਦਿਓ ਜੀ, ਮੂੰਹ ਮਾ ਪ੍ਰੋਪਰ ਦਿਖਾ ਦੇ ਜਾਂਦਾ, ਫੇਸ ਦਿਖਾ ਦੇ ਲਿਓ।
ਇੱਕ ਵਾਰੀ ਫਿਰ ਕਮਾ। ਹਾਂ ਨਹੀਂ, ਪੂਰੀ ਤਸੱਲੀ ਕਰਨ ਦਾ ਚਲੋ।
ਆਹ ਦੇਖੋ ਜੀ, ਬਾਕੀ ਵਜਨ ਵੇਟਾ ਪੂਰਾ ਹਨਾ।
ਪੂਰਾ ਪੂਰਾ ਵਜਨ ਵਟਾ ਜੀ, ਮੱਝਾਂ ਵਰਗੀ ਹੈ ਕਰਮ ਵਾਲੀ।
ਹਾਂ, ਆਹ ਦੇਖੋ, ਲਓ ਜੀ। ਸੋ ਚਾਰ ਚਫੇਰਿਓਂ ਪ੍ਰੋਪਰ ਕਰੋ ਚੈੱਕ। ਸੋ ਚਾਰ ਥਣ ਆ ਤੇ ਥੱਲਿਓ ਕਰਮ ਵਾਲੀ ਬਲੈਡਰ ਬੰਨ ਲੂਗੀ ਜਦੋਂ ਆਵਾਂ ਧਾਵਾਂ ਤੇ ਆਈ, ਠੀਕ ਆ ਜੀ।
ਢਿੱਲਾਂ ਢੁੱਲਾਂ ਬਹੁਤ ਜ਼ਿਆਦੀਆਂ, ਵਿਰਲਾ ਵਿਰਲਾ ਕਰ ਦੂਗੀ ਪੂਰੀਆਂ
ਢਿੱਲ ਬਹੁਤ ਜ਼ਿਆਦੀ ਆ। ਹਾਂ, ਬਾਕੀ ਇੱਕੋ ਜਿਹਾ ਨੀਰਾ ਤਿੱਪਣ ਤੁੱਪਣ ਵੀਰ ਪੂਰੀ ਪਾਸ।
ਐ ਬਿਲਕੁਲ ਓਕੇ ਓਕੇ, ਪੋਲੀ ਵੀ ਪੂਰੀ ਫੁੱਲ ਨਿਕਲੂਗੀ, ਆਪਾਂ ਵੀਡੀਓ ਜਾਂਦੇ ਆ।
ਠੀਕ ਆ, ਠੀਕ ਆ, ਠੀਕ ਨਾ।
ਬਾਕੀ ਆਪਾਂ ਵੇਖੀ ਟਿੱਪ ਕੇ ਲਈ ਆ ਵੈੜ, ਭਾਵੇਂ ਪੰਜਾਹ ਕਰ ਲਈਏ ਭਾਵੇਂ ਪੰਤਾਲੀ ਕਰ ਦਈਏ, ਆਪਾਂ ਚਾਲੀ ਚੋਂ ਦੋ ਹਜ਼ਾਰ ਛੱਡ ਦਾਂਗੇ, ਅਠੱਤੀ ਹਜ਼ਾਰ ਦੀ ਵੈੜ ਦੇ ਦਾਂਗੇ।
ਹੂੰ ਹੂੰ ਚਾਲੀ ਚੋਂ। ਠੀਕ ਹੈ ਜੀ, ਠੀਕ ਆ,
ਹਾਂ, ਆਪਾਂ ਨੂੰ ਭਾਅ ਨਾ ਡੰਗਰ ਰੈਲਾ ਆਇਆ ਤੇ ਰੈਲਾ ਹੀ ਭੈਣ ਭਰਾ ਨੂੰ ਆਪਾਂ ਨੂੰ ਇਹੀ ਕੋਈ ਗੱਲ ਹੁੰਦੀ।
ਬਿਲਕੁਲ
ਤੁਹਾਨੂੰ ਪਤਾ ਵੀ ਆਪਣੀ ਕੋਈ ਬਹੁਤੀ ਮੋਟੀ ਕਮਾਈ ਨਹੀਂ ਨਾ, ਆਪਣਾ ਇਹੋ ਤੇ ਆਪਣਾ ਗੱਲ ਆ ਵੀ ਆਪਾਂ ਸਸਤੇ ਡੰਗਰ ਦਿੰਦੇ ਤੇ ਫਿਰ ਆਪਾਂ ਮਹਿੰਗੇ ਕਰਦੇ, ਕੀ ਗੱਲ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ,
ਲਓ ਦੋਸਤੋ, ਅੱਜ ਬਿਲਕੁਲ ਜੈਨੂਅਨ ਰੇਟ ਆ, ਕੋਈ ਚਾਲੀ ਪੰਤਾਲੀ ਪੰਤਾਲੀ ਨਹੀਂ, ਅਠੱਤੀ ਹਜ਼ਾਰ ਦੀ ਇਹ ਮਿਲ ਜੂਗੀ ਤੁਹਾਨੂੰ, ਠੀਕ ਆ ਜੀ।
ਅਠੱਤੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਹਾਂ ਨਾ ਜਿਹੜਾ ਰੇਟ ਆ ਅਠੱਤੀ ਹਜ਼ਾਰ, ਸੋ ਅਠੱਤੀ ਹਜ਼ਾਰ ਦੇ ਵਿੱਚ ਇਹ ਤੁਹਾਨੂੰ ਯਾਰ ਮਿਲ ਜੂਗੀ। ਬਾਕੀ ਵਜਨ weight ਪੂਰਾ, ਹਾਈਟ ਮੀਡੀਅਮ, ਲਾਲ ਵਾਈਟ ਡੱਬ ਆ ਤੇ ਬਾਕੀ ਕ੍ਰੋਸ ਆਂਗਾ, ਠੀਕ ਆ ਜੀ। ਸੋ ਪਹਿਲੀਆਂ ਦੇ ਵਿੱਚ ਫੋਨ ਕਰੋ ਤੇ ਪਹਿਲੀਆਂ ਦੇ ਵਿੱਚ ਦੋਸਤੋ, ਠੀਕ ਆ ਜੀ, ਲੈ ਕੇ ਜਾਓ, ਬਹੁਤ ਚੰਗੀ ਹੈ ਬੈੜ।
ਬਾਹਰ ਕਰ ਦੇਣਾ ਪਾਸੇ, ਉਹ ਵੈੜ ਝੋਟੀ ਹੋਣੀ ਆਪਾਂ ਬਾਹਰ ਕੱਢ ਦੇਣਾ,
ਠੀਕ ਆ, ਇਧਰੋਂ ਹਾਂ ਕੋਈ ਨਹੀਂ, ਇਹਨੂੰ ਇੱਕ ਪਾਸੇ ਬਾਹਰ ਕਰ ਦੋ, ਥੋੜਾ ਵਿਰਲੇ ਹੋ ਜਾਣਾ ਪਸ਼ੂ।
ਇਹ ਤੋਂ ਬਾਹਰ ਕੱਢ ਦੇ, ਝੋਟੀ ਹੋਣੀ ਆ, ਡੰਗਰ ਥੋੜਾ ਸੌਖੇ ਹੋ ਜਾਣਗੇ।
ਠੀਕ ਆ। ਇੱਧਰ ਵੀ ਲੱਖੇ ਆਪਣੇ ਕੋਲ ਜਿਹੜੀਆਂ ਆ ਦੋਵੇਂ ਮੱਝਾਂ ਸੂਈਆਂ ਨੇ, ਇਹ ਪਹਿਲੇ ਨੇ, ਅੱਜ ਸੂਈ ਨੂੰ ਇਹਨੂੰ ਦਿਨ ਕਿੰਨੇ ਕੁ ਹੋ ਗਏ ਆ?
ਇਹ ਵੀਰ ਜੀ ਪਹਿਲਣ ਝੋਟੀ ਆ। ਹਾਂਜੀ, ਇਹਨੂੰ ਸੂਈ ਨੂੰ ਵੀਰ ਜੀ ਅੱਜ ਵੀਹ ਪੱਚੀ ਦਿਨ ਹੋ ਗਏ, ਕੱਟਾ ਉਹ ਮਗਰ ਦੱਸਾਂ। ਹਾਂਜੀ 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 ਵੀਹ ਪੱਚੀ ਦਿਨਾਂ ਦੀ ਵਰਸ ਝੋਟੀ ਸੂਈ ਪਹਿਲਾਂ ਪਹਿਲਾਂ।
ਮਗਰ ਕੱਟਾ, ਪੰਜੀਆਂ ਕੁ ਦਿਨਾਂ ਦੀ ਸੂਈ ਆ। ਠੀਕ ਹੈ, ਪਹਿਲਾਂ ਨਹੀਂ ਆ। ਦੁੱਧ ਕਿੰਨਾ ਦੇ ਥੱਲੇ?
ਇਹਦੇ ਥੱਲੇ ਵੀਰ ਜੀ ਅੱਠ ਲੀਟਰ ਦੁੱਧ ਆ ਝੋਟੀ ਥੱਲੇ ਪੱਕਾ, ਭਾਵੇਂ ਨੌ ਲੀਟਰ ਕੋਈ ਦਸ ਲੀਟਰ ਵਿਖਾਵਾ ਕਰੀ ਜਾਵੇ, ਪਰ ਅੱਠ ਲੀਟਰ ਜਿਹੜਾ ਪੱਕਾ ਠੰਡਾ ਕਰਕੇ ਝੋਟੀ ਥੱਲੇ ਦੁੱਧ ਹੈਗਾ ਜੀ।
ਅੱਠ ਅੱਠ ਲੀਟਰ। ਹੂੰ ਲਓ ਵੀ ਅੱਠ ਲੀਟਰ ਦੋਸਤੋ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ ਆ।
ਹਾਂਜੀ,
ਤੇ ਬਾਕੀ ਪ੍ਰੋਪਰ ਆ ਤੁਸੀਂ ਝੋਟੀ ਦੇਖੋ, ਆਹ ਦੇਖੋ ਜੀ, ਚੋਣ ਚਵਾ ਦੀ ਵੀਰੇ ਓਕੇ ਆ।
ਸੀਲ ਸਲੱਗ ਪੂਰੀ ਫੁੱਲ ਆ ਬਿਲਕੁਲ ਵੀ ਰੋਕੇ, ਪੋਲੀ ਪਾਲੀ ਇੱਕ ਨੰਬਰ ਝੋਟੀ।
ਲਓ ਵੀ ਸੋ ਪਹਿਲਾਂ ਝੋਟੀ ਆ ਦੋਸਤੋ, ਚਵਾ ਚਬੂ ਦੀ ਬਿਲਕੁਲ ਪੋਲੀ ਤੇ ਚੰਗੀ ਚਵਾਈ ਦੀ ਆ। ਉਹ ਦੱਸਣ ਮੁਤਾਬਕ ਜਿੱਦਾਂ ਮਰਜ਼ੀ ਮੇਰਾ ਭਰਾ ਇੱਥੇ ਆਣ ਕੇ ਤਸੱਲੀ ਕਰੀ ਚਲੋ, ਠੀਕ ਆ ਜੀ। ਤੇ ਕੱਦ ਝੋਟੀ ਦਾ ਬਿਲਕੁਲ ਮੀਡੀਅਮ ਤੋਂ ਥੋੜੀ ਜਿਹੀ ਪਲੱਸ ਹਾਈਟ ਆਪਾਂ ਕਹਿ ਦਿੰਦੇ ਆ, ਕੱਦ ਮੀਡੀਅਮ ਵੀ ਤੁਸੀਂ ਮੰਨ ਸਕਦੇ ਜੇ, ਜਿੱਦਾਂ ਆਪਾਂ ਨਾਰਮਲ ਇੱਕ ਝੋਟੀਆਂ ਦੇਖਦੇ ਆ ਸਿੰਗਲ ਹੱਡੀ ਦੇ ਵਿੱਚ। ਤੇ ਅੱਠ ਕਿਲੋ ਦੁੱਧ, ਮਗਰ ਕੱਟਾ, ਬੱਚਾ ਵੀ ਪ੍ਰੋਪਰ ਆਪਾਂ ਤੁਹਾਨੂੰ ਦਿਖਾ ਦਾਂਗੇ। ਆਹ ਕਰੋ ਚੈੱਕ ਜੀ, ਠੀਕ ਹੈ ਜੀ। ਬੈਕ ਸਾਈਡ ਤੋਂ ਆਹ ਹਵਾਨਾ ਲੇਵਾ, ਠੀਕ ਹੈ। ਇਹ ਬੱਚਾ ਜੀ, ਲਓ ਜੀ, ਇਹ ਕੱਟਾ ਹੈ ਮਗਰ, ਠੀਕ ਹੈ ਜੀ, ਇਸ ਝੋਟੀ ਦੇ।
ਇਹ ਬੱਚਾ ਜੀ ਦਾ
ਅੱਛਾ, ਤੇ ਲੱਖੇ ਵੀਰੇ ਕਿੰਨੇ ਦੀ ਹੁੰਦੀ ਆ ਝੋਟੀ?
ਇਹ ਵੀਰ ਜੀ ਕੋਈ ਅੱਸੀ ਨਹੀਂ ਕੋਈ ਪਝੱਤਰ ਨਹੀਂ, ਸੱਤਰ ਚ ਦੋ ਛੱਡ ਦਾਂਗੇ, ਅਠਾਹਠ ਹਜ਼ਾਰ ਦੀ ਝੋਟੀ ਦੇ ਦਾਂਗੇ, ਸਤਾਹਠ ਦੀ ਦੇ ਦਾਂਗੇ।
ਆ ਅਠਾਹਠ ਦੀ, ਸਤਾਹਠ ਦੀ।
ਹਾਂ ਹਾਂ ਨਾ ਹਾਂਜੀ,
ਹੋਰ ਵੀ ਆਉਣਾ ਥੱਲੇ ਕਿ ਲੱਗੀ ਬ੍ਰੇਕ?
ਮੈਂ ਨਾ ਇੱਥੇ ਇੱਕ ਬ੍ਰੇਕ ਲਾ ਲਈਏ, ਚਲ ਬਾਕੀ ਜੇ ਕੋਈ ਆਖੂਗਾ ਪੰਜ ਭਰਾ ਤੇ ਕਰ ਦਾਂਗੇ ਮਾਨਤਾਨ।
ਠੀਕ ਆ, ਸਤਾਹਠ ਚੋਂ।
ਹਾਂਜੀ, ਸਤਾਹਠ ਹਜ਼ਾਰ ਦੀ, ਛਿਆਹਠ ਦੀ ਦੇ ਦਈਏ ਫਿਰ, ਹੋਰ ਕਹਿੰਦੇ ਤੁਸੀਂ ਆਂਦੇ ਇੱਕ ਹਜ਼ਾਰ ਹੋਰ ਘੱਟ ਕਰਾਂਗੇ, ਕੋਈ ਨਹੀਂ ਫਿਰ ਕਰੀ ਜਾ।
ਲਓ ਜੀ, ਲਓ ਵੀ ਛਿਆਹਠ ਹਜ਼ਾਰ ਦੀ ਅੱਜ ਦੋਸਤੋ ਝੋਟੀ ਮਿਲ ਜੂਗੀ ਤੁਹਾਨੂੰ। ਅੱਠ ਕਿਲੋ ਦੁੱਧ ਦਾ, ਬਾਕੀ ਬੱਚਾ ਤੁਹਾਨੂੰ ਆਪਾਂ ਦਿਖਾ ਹੀ ਦਿੱਤਾ, ਕੋਈ ਵੀਰ ਦਿਨਾਂ ਦਾ ਆਪਦਾ ਐਸਟੀਮੇਟ ਲਾ ਲਊਗਾ। ਤੇ ਬੱਚਾ ਕੂਲਾ ਹੀ ਆ ਜ਼ਿਆਦਾ, ਠੀਕ ਹੈ ਜੀ, ਆਪਾਂ ਕਹਿ ਦਈਏ ਮਹੀਨਿਆਂ ਦੇ ਵਿੱਚ।
ਬਿਲਕੁਲ ਜੀ, ਬੱਚਾ ਚਵਾਈ ਚੂਈ ਦੀ ਪੱਧਰ ਝੋਟੀ ਪੂਰੀ।
ਹਾਂ, ਬਹੁਤ ਸੋਹਣਾ ਲੇਵਾ ਦੇਖੋ, ਠੀਕ ਹੈ ਜੀ।
ਹਾਂਜੀ,
ਵਿਰਲ ਵੁਰਲ ਥਣਾਂ ਦੀ ਬਹੁਤ ਚੰਗੀ ਆ, ਠੀਕ ਹੈ ਜੀ, ਠੀਕ ਆ। ਬਾਕੀ ਫੇਸ ਫੂਸ ਕੁਆਲਿਟੀ ਵੀ ਚੰਗੀ ਹੈ ਝੋਟੀ ਦੀ, ਸਿੰਘ ਸੁੰਗ ਬਣਤਰ ਚੰਗੀ ਹੈ।
ਸਾਰੀ ਚੰਗੀ ਹੈ ਜੀ। ਹਾਂਜੀ ਹਾਂਜੀ,
ਹਾਂ ਲਓ ਵੀ ਜਿੰਨੀ ਕੁ ਦੋਸਤੋ ਰਕਮ ਆ ਉਸ ਹਿਸਾਬ ਨਾਲ ਪੂਰਾ ਮੇਲ ਖਾਂਦੀ ਪਈ ਹੈ, ਚੰਗੀ ਹੈ ਝੋਟੀ। ਇੱਧਰ ਆਪਣੇ ਕੋਲ ਵੀਰ ਆਹ ਮੱਝ ਦੀ ਕੀ ਡਿਟੇਲ ਵੇਰਵਾ?
ਇਹ ਵੀਰ ਜੀ ਤੀਜੇ ਸੂਏ ਮੱਝ ਸੂਈ ਆ।
ਤੀਜਾ ਸੂਆ ਇਹਨੂੰ ਕੱਲ, ਠੀਕ ਆ ਜੀ,
ਹਾਂਜੀ ਹਾਂਜੀ, ਕੱਲ ਦੀ ਸੂਈ ਆ। ਆਹ ਬੱਚਾ ਦਾ ਨਾਲ ਨੀਲੀ ਨਸਲ ਦਾ ਕਟਾ ਦਿੱਤਾ ਨਾ ਪਿਓਰ।
ਠੀਕ ਆ ਜੀ। ਲਓ ਵੀ ਦੋਸਤੋ ਇਹ ਕੱਟਾ ਵੇਖੋ, ਠੀਕ ਆ ਜੀ, ਇਹ ਨੀਲੀ ਅੰਗ ਦੇ ਵਿੱਚ ਮਗਰ ਕੱਟਾ, ਨਾੜੂਆ ਨਾਲ ਆ ਬੱਚੇ ਦੇ, ਕੱਲ ਹੀ ਸੂਈ ਆ, ਠੀਕ ਆ। ਆਹ ਦੇਖੋ ਅੱਖਾਂ ਦੋਵੇਂ ਬਿੱਲੀਆਂ ਬੱਚੇ ਦੀਆਂ ਨਾ, ਆਹ ਦੇਖੋ ਅੱਛਾ, ਇਹ ਲੱਖੇ ਵੀਰ ਸੂਆ ਕਿੰਨਵਾਂ ਹੋਊਗੀ?
ਹਾਂਜੀ ਹਾਂਜੀ, ਇਹ ਵੀਰ ਜੀ ਤੀਜੇ ਸੂਈ ਮੱਝ ਸੂਈ ਆ।
ਤੀਜਾ ਹੀ ਸੂਆ।
ਹਾਂਜੀ ਹਾਂਜੀ।
ਠੀਕ ਆ।
ਤੇ ਇਹਦਾ ਵੀਰ ਦੋ ਡਾਂਗਾ ਵਿਚੋਲਿਆ, ਅੱਠ ਲੀਟਰ ਬੋਲਾ ਅੱਜ ਹੈਗਾ।
ਕੀ ਬੋਲਾ ਕੋਈ ਦੋ ਡੰਗ ਹੋ ਗਿਆ ਚੋਲਿਆ? ਅੱਠ ਕੁ।
ਹਾਂਜੀ, ਇਹ ਮੱਝ ਵੀਰ ਜੀ ਤਿਲ ਆ ਅਗਲੇ ਥਾਂ ਦੀ, ਅਗਲੇ ਥਾਂ ਦੀ ਤਿਲ ਜੀ।
ਅਗਲੇ ਥਾਂ ਦੀ ਆ। ਠੀਕ ਆ ਬਾਈ।
ਹਾਂਜੀ, ਕਿਉਂਕਿ ਅਗਲੇ ਥਾਂ ਚ ਨਾੜ ਆ, ਤਿਲ ਪਹਿਲਾਂ ਤਿਲ ਆ, ਤਿਲ ਦੱਸ ਕੇ ਆਪਾਂ ਵੇਚਣੀ ਹੈ, ਤਿਲ ਦੱਸ ਕੇ ਆਪਾਂ ਲਈ ਆ, ਜਿਹੜੀ ਗੱਲ ਹੈ।
ਹੂੰ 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 ਬਿਲਕੁਲ।
ਹਾਂਜੀ
ਲਓ ਦੋਸਤੋ, ਅਗਲੇ ਥਾਣੋਂ ਇਹ ਤਿਲ ਆ, ਬਹਿਣੀ ਵਾਲਾ ਅਗਲਾ ਥਾਂ, ਠੀਕ ਆ।
ਹਾਂਜੀ, ਉਲਟ ਬਹਿਣੀ ਵਾਲਾ।
ਉਲਟ ਬਹਿਣੀ ਵਾਲਾ, ਉਲਟ ਬਹਿਣੀ ਵਾਲਾ, ਠੀਕ ਹੈ ਜੀ। ਇੱਕ ਬਹਿਣੀ ਵਾਲਾ, ਉਲਟ ਬਹਿਣੀ ਵਾਲਾ ਜਿਹੜਾ ਦੋਸਤੋ ਥਾਣ ਆ, ਉਧਰਲੇ ਪਾਸਿਓਂ ਜਿਹੜੀ ਅਗਲੇ ਥਾਣ ਦੀ ਤਿਲ ਆ।
ਹਾਂਜੀ ਹਾਂਜੀ,
ਤੇ ਬਾਕੀ ਆ ਤੁਸੀਂ ਹਵਾਨਾ ਲੇਵਾ ਵੇਖ ਲਓ, ਅੱਠ ਕੁ ਕਿਲੋ ਬੋਲੇ ਤੋਂ ਜਿਹੜੀ ਚੱਲੀ ਆ ਤੇ ਅੱਜ ਦੂਜਾ ਦੇਣਾ, ਠੀਕ ਆ ਜੀ।
ਦਸ ਕੁ ਲੀਟਰ ਦੁੱਧ ਤਿੰਨਾਂ ਥਾਂ ਚੋਂ ਕਰਮਾਂ ਵਾਲੀ ਕੱਢੀ ਜਾਊਗੀ ਆਰਾਮ ਨਾਲ।
ਠੀਕ ਆ। ਆ ਲਓ
ਬੱਚੇ ਦੇ ਖਿਲਾਰ ਦੇ
ਆ ਬੱਚੇ ਦੇ, ਹਾਂ ਲੈ ਚੱਲਿਓ, ਆ ਲਓ। ਬਾਕੀ ਤਿੰਨੇ ਥਾਣੋਂ ਬਰਾਬਰ ਦੇ ਉੱਤੇ ਰਿਪੋਰਟ।
ਐ ਬਿਲਕੁਲ ਪੋਲੀ ਦੇ ਇੱਕ ਨੰਬਰ ਆ ਦੇ, ਬਾਕੀ ਤਿੰਨਾਂ ਥਾਂ ਤੇ ਗਾਰੰਟੀ ਦੇ ਦਾਂਗੇ ਜੇ ਵੀ ਆਖੂਗਾ।
ਠੀਕ ਆ। ਲਓ ਦੋਸਤੋ, ਇਹ ਜਿਹੜੀ ਦੋਸਤੋ ਇੱਕ ਥਾਣੋਂ ਤਿਲ ਜਿਹੜੀ ਕਹਿ ਕੇ ਵੀਰਾਂ ਦਾ ਵੀ ਆਪਾਂ ਸੇਲ ਕਰਦੇ ਪਏ ਆ, ਠੀਕ ਆ ਜੀ। ਜੋ ਰਿਐਲਿਟੀ ਦੇ ਵਿੱਚ ਹੈਗਾ, ਇੱਥੇ ਆਣ ਕੇ ਭਰਾ ਕਿਸੇ ਨੇ ਵੀ ਆਪ ਵੀ ਵੇਖਣੀ ਆ। ਤਾਂ ਪਹਿਲਾਂ ਹੀ ਗੱਲ ਜਿਹੜੀ ਦੋਸਤੋ ਜ਼ਰੂਰੀ ਆ, ਕਿਉਂਕਿ ਇੱਕ ਮੋਸਟ ਇੰਪੋਰਟੈਂਟ ਜਿਹੜੀ ਇਹ ਗੱਲਬਾਤ ਆ ਵੀ ਇੱਥੇ ਆਣ ਕੇ ਵੀ ਕੋਈ ਇਹ ਨਹੀਂ ਵੀ ਚਾਰੇ ਥਣਾਂ ਦੇ ਪਸ਼ੂ ਜਾਣਾ, ਤਿਲ ਕਹਿ ਕੇ ਵੀਰਾਂ ਦਾ ਵੀ ਆਪਾਂ ਦਵਾਂਗੇ। ਤਿੰਨ ਥਣ ਵਰਦੇ ਆ, ਅੱਠ ਕਿਲੋ ਬੌਲਾ ਤੇ ਕੱਟਾ ਮਗਰ ਇਹਦੇ, ਠੀਕ ਆ। ਕੱਲ ਦੀ ਸੂਈ ਆ, ਠੀਕ ਆ। ਇਹਦਾ ਲੈਣ ਦੇਣ ਕੀ ਰਹੂਗਾ ਵੀਰ ਅੱਜ?
ਇਹ ਵੀਰ ਜੀ ਬਵੰਜਾ ਹਜ਼ਾਰ ਦੀ ਮੱਝ ਦੇ ਦਈਏ, ਦੋ ਛੱਡ ਦਈਏ ਪੰਜਾਹ ਦੀ ਦੀ, ਪੂਰੇ ਪੰਜਾਹ ਦੇ ਦਈਏ।
ਬਵੰਜਾ ਦੀ ਕਰ ਦੋ ਛੋਟ, ਕਰ ਦੋ ਪੂਰੇ ਪੰਜਾਹ ਦੀ।
ਹਾਂਜੀ, ਪੂਰੇ ਪੰਜਾਹ ਹਜ਼ਾਰ ਦੀ ਮੱਝ ਕੋਈ ਭੈਣ ਭਰਾ ਦੇ ਦੁੱਧ ਦਸ ਕਿਲੋ ਦੇ ਦੂ ਕਰਮ ਵਾਲੀ ਤਿੰਨਾਂ ਥਾਂ ਦੇ ਵਿੱਚੋਂ, ਕਿਉਂਕਿ ਅਗਲੇ ਥਾਂ ਦਾ ਕੋਈ ਬਹੁਤਾ ਵੱਟਾ ਤਾਂ ਗਲਾਸੀ ਦੁੱਧ ਦਾ ਅਗਲੇ ਥਾਂ ਦਾ ਫਰਕ ਪੈਂਦਾ।
ਹਾਂ ਹੂੰ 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 ਹੂੰ
ਤੇ ਬਾਕੀ ਇਹ ਆ ਵੀ ਚਲੋ ਬਾਜ ਤੇ ਬਾਜ ਆ, ਜੇ ਬਾਜ ਨਾ ਹੁੰਦੀ ਤੇ ਫਿਰ ਮੱਝ ਸੱਤਰ ਪਝੱਤਰ ਹਜ਼ਾਰ ਦੀ, ਤੇ ਉਹ ਤਾਂ ਹੁਣ ਚਲੋ ਵੱਟਾ ਤੇ ਲੱਗਣਾ ਲੱਗਣਾ, ਪੰਜਾਹ ਹਜ਼ਾਰ ਦੀ ਝੋਟੀ ਦੇ ਦਾਂਗੇ ਆਪਾਂ।
ਬਿਲਕੁਲ ਜੀ, ਬਿਲਕੁਲ। ਹੂੰ ਠੀਕ ਆ।
ਹਾਂਜੀ,
ਲਓ ਵੀ ਅੱਜ ਪੰਜਾਹ ਹਜ਼ਾਰ ਦੀ ਤੁਹਾਨੂੰ ਮਿਲ ਜੂਗੀ, ਠੀਕ ਆ ਜੀ। ਤੇ ਉਹ ਵੀ ਚਲੋ ਤਿਲਾਂ ਦੇ ਵਿੱਚ ਜਾਣੀ ਹੈ ਦੋਸਤੋ, ਤਿਲੜਾਂ ਦੇ ਵਿੱਚ ਜਾਣੀ ਹੈ, ਤਾਂ ਕਰਕੇ ਪੰਜਾਹ ਹਜ਼ਾਰ ਦਾ, ਕਿਉਂਕਿ ਸੂਈ ਕੱਲ ਹੀ ਆ ਤੇ ਚਾਰੇ ਤੁਹਾਨੂੰ ਓਕੇ ਹੁੰਦੇ ਤੇ ਸਾਰੇ ਭਰਾਵਾਂ ਨੂੰ ਪਤਾ ਹੈ, ਠੀਕ ਆ ਜੀ, ਕੀ ਕੀਮਤ ਹੋਣੀ ਸੀਗੀ ਪਸ਼ੂ ਦੀ। ਤੇ ਸਿੰਗਲ ਹੱਡੀ ਦੇ ਵਿੱਚ ਬਿਲਕੁਲ ਚੰਮ ਪਤਲਾ, ਸਕਿਨ ਪਤਲੀ ਚਮੜੀ ਦੀ ਆ। ਤੇ ਬਾਕੀ ਇੱਥੇ ਭਰਾ ਜਿੱਦਾਂ ਮਰਜ਼ੀ ਕੋਈ ਆਪਣੀ ਚੋਚ ਆ ਕੇ ਤਸੱਲੀ ਕਰ ਲੇ। ਠੀਕ ਆ ਜੀ, ਠੀਕ ਆ। ਸੋ ਇਹ ਅੱਜ ਨਾਗ ਨੇ ਕਿਸਾਨ ਵੀਰੋ ਜਿਹੜੇ ਆਪਾਂ ਤੁਹਾਨੂੰ ਦਿਖਾਏ ਆ, ਠੀਕ ਆ ਜੀ। ਤੇ ਜਿਨ੍ਹਾਂ ਚੋਂ ਚਾਰ ਵਹਿੜਾਂ ਦਿਖਾਈਆਂ ਨੇ, ਦੋ ਸੂਈਆਂ ਤੁਹਾਨੂੰ ਆਪਾਂ ਦਿਖਾਈਆਂ ਸਟਾਰਟਿੰਗ ਤੋਂ, ਦੋ ਗੱਭਣ ਤਿਆਰੀ ਵਾਲੇ ਪਸ਼ੂ ਆ ਤੇ ਦੋ ਹੀ ਮੱਝਾਂ ਝੋਟੀਆਂ ਜਿਹੜੀਆਂ ਵੀ ਸੂਈਆਂ ਸਵਾਈਆਂ ਨੇ। ਤੇ ਇੱਕ ਲੱਖੇ ਵੀਰ ਆਪਣੇ ਨੰਬਰ ਕਰ ਦਈਏ ਸਾਂਝੇ।
ਨੰਬਰ ਵੀਰ ਜੀ ਅਠਾਨਵੇਂ ਪੰਜ ਸਤਵੰਜਾ ਚੁਹੱਤਰ ਅੱਠ ਸੌ ਅੱਠ।
ਠੀਕ ਹੈ ਜੀ।
ਹਾਂਜੀ।
ਠੀਕ ਆ, ਓਕੇ ਭਾਜੀ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਫਿਲਹਾਲ ਅੱਜ ਇਸ ਕਵਰੇਜ ਵਿੱਚ ਇਹ ਨਗ ਸੀਗੇ। ਰੇਟ ਪੜਤਾ ਹਰ ਵਾਰ ਦੀ ਤਰ੍ਹਾਂ ਬੜਾ ਜਾਇਜ਼ ਤੇ ਜੈਨੂਅਨ ਹੁੰਦਾ, ਠੀਕ ਹੈ ਜੀ। ਸੋ ਇਸੇ ਤਰ੍ਹਾਂ ਹੀ ਪਸ਼ੂ ਆਉਂਦੇ ਆ, ਬਿਲਕੁਲ ਪਤਲੀ ਜੀ ਕਮਾਈ ਵੀਰ ਹੋਣੀ ਕਰਦੇ ਆ, ਠੀਕ ਹੈ ਜੀ। ਪਸ਼ੂ ਲਿਆ ਕੇ ਸੇਲ ਕਰਦੇ ਆ ਤੇ ਜਿਹੜਾ ਵੀ ਐਨੀਮਲ, ਜਿਹੜਾ ਵੀ ਕਿਸਾਨ ਫਾਰਮਰ ਭਰਾ ਨੂੰ ਪਸੰਦ ਆਇਆ, ਇੱਥੇ ਆ ਕੇ ਆਪਣੀ ਤਸੱਲੀ ਕਰ ਸਕਦੇ ਹੋ ਤੁਸੀਂ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।